ਸਰਕਾਰੀ ਅਧਿਆਪਕ ਬਣਨ ਦਾ ਸੁਨਹਿਰਾ ਮੌਕਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਜਿੱਥੇ ਅਸਾਮੀਆਂ ਦੇ ਲਈ ਭਰਤੀ ਖੁੱਲ ਚੁੱਕੀ ਹੈ ਤੇ ਝਾਰਖੰਡ ਦੇ ਵਿੱਚ ਸਰਕਾਰੀ ਅਧਿਆਪਕ ਬਣਨ ਦੇ ਚਾਹਵਾਨਾਂ ਦੇ ਲਈ ਇੱਕ ਵੱਡੀ ਖਬਰ ਹੈ, ਜਿੱਥੇ ਝਾਰਖੰਡ ਸਟਾਫ ਚੋਣ ਕਮਿਸ਼ਨ ਯਾਨੀ ਕਿ J S S C ਨੇ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਲਈ ਤੇਰਾਂ ਸੌ ਤਿਹੱਤਰ ਸੈਕੰਡਰੀ ਅਧਿਆਪਕਾਂ ਦੀ ਅਸਾਮੀਆਂ ਦੀ ਭਰਤੀ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਇਹ ਮੌਕਾ ਉਹਨਾਂ ਉਮੀਦਵਾਰਾਂ ਦੇ ਲਈ ਸੁਨਹਿਰੀ ਹੈ ਜੋ ਸਿੱਖਿਆ ਦੇ ਖੇਤਰ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ। ਤੇ ਇਸ ਭਰਤੀ ਪ੍ਰਕਿਰਿਆ ਦੇ ਤਹਿਤ ਅਰਜ਼ੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਵੇਗੀ, ਜਦਕਿ ਫਾਰਮ ਨੂੰ ਠੀਕ ਕਰਨ ਦੀ ਜਿਹੜੀ ਸਹੂਲਤ ਹੈ ਤੇਈ ਜੂਨ ਤੋਂ ਪੰਦਰਾਂ ਜੁਲਾਈ ਤੱਕ ਹੋਵੇਗੀ। ਅਰਜ਼ੀ ਫੀਸ ਜਮ੍ਹਾਂ ਕਰਨ ਦੀ ਆਖਰੀ ਮਿਤੀ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਨਿਰਧਾਰਤ ਕੀਤੀ ਗਈ ਹੈ। ਤੇ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰਨ ਦੇ ਲਈ ਉਮੀਦਵਾਰ ਦੇ ਕੋਲ ਬੀਐਡ ਜਾਂ ਫਿਰ ਐਮਐਡ ਦੀ ਡਿਗਰੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਬੀਟੈਕ, ਐਮਐਸਸੀ, ਐਮਸੀਏ ਜਾਂ ਫਿਰ ਕਿਸੇ ਵੀ ਮਾਨਤਾ ਪ੍ਰਾਪਤ ਵਿਸ਼ੇ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕਰਨਾ ਲਾਜ਼ਮੀ ਹੈ। ਤਾਂ ਅਪਲਾਈ ਕਰਨ ਦੇ ਲਈ ਵੱਧ ਤੋਂ ਵੱਧ ਉਮਰ ਸੀਮਾ ਪੰਤਾਲੀ ਸਾਲ ਹੈ। ਹਾਲਾਂਕਿ ਰਾਖਵੇਂ ਵਰਗ ਦੇ ਉਮੀਦਵਾਰਾਂ ਨੂੰ ਸਰਕਾਰੀ ਨਿਯਮਾਂ ਮੁਤਾਬਕ ਉਮਰ ਦੇ ਵਿੱਚ ਛੋਟ ਦਿੱਤਾ ਜਾਵੇਗਾ। ਤੇ ਚੁਣੇ ਗਏ ਅਧਿਆਪਕਾਂ ਨੂੰ ਸੱਤਵੇਂ ਤਨਖਾਹ ਕਮਿਸ਼ਨ ਦੇ ਮੁਤਾਬਕ ਹੋਰ ਸਰਕਾਰੀ ਭੱਤਿਆਂ ਦੇ ਨਾਲ ਨਾਲ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਤੱਕ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਅਰਜ਼ੀ ਫੀਸ ਦੀ ਗੱਲ ਕਰੀਏ ਤਾਂ ਜਨਰਲ ਸ਼੍ਰੇਣੀ ਦੇ ਲਈ ਸੌ ਰੁਪਏ, ਐਸਸੀ ਐਸਟੀ ਸ਼੍ਰੇਣੀ ਦੇ ਲਈ ਪੰਜਾਹ ਰੁਪਏ। ਚੋਣ ਪ੍ਰਕਿਰਿਆ ਪੂਰੇ ਤਰੀਕੇ ਦੇ ਨਾਲ ਲਿਖਤੀ ਪ੍ਰੀਖਿਆ ਤੇ ਆਧਾਰਿਤ ਹੋਵੇਗੀ, ਜੋ ਕਿ ਕੁੱਲ ਪੰਜ ਸੌ ਅੰਕਾਂ ਦੀ ਹੋਵੇਗੀ। ਇਹ ਪ੍ਰੀਖਿਆ ਦੋ ਹਿੱਸਿਆਂ ਦੇ ਵਿੱਚ ਲਈ ਜਾਵੇਗੀ। ਪਹਿਲਾ ਪੇਪਰ ਜਨਰਲ ਗਿਆਨ, ਹਿੰਦੀ, ਅੰਗਰੇਜ਼ੀ ਦੇ ਨਾਲ ਸੰਬੰਧਿਤ ਹੈ, ਜੋ ਕਿ ਦੋ ਸੌ ਅੰਕਾਂ ਦਾ ਹੈ, ਤੇ ਦੂਜਾ ਪੇਪਰ ਜੋ ਕਿ ਸੰਬੰਧਿਤ ਵਿਸ਼ੇ ਦਾ ਹੋਵੇਗਾ ਤੇ ਤਿੰਨ ਸੌ ਅੰਕਾਂ ਦਾ ਹੋਵੇਗਾ। ਅਪਲਾਈ ਕਰਨ ਦੇ ਲਈ ਉਮੀਦਵਾਰਾਂ ਨੂੰ J S S C ਦੀ ਅਧਿਕਾਰਕ website J S S C dot jharkhand dot G O V dot in ਤੇ ਜਾਣਾ ਪਏਗਾ। ਨਵੀਂ ਰਜਿਸਟ੍ਰੇਸ਼ਨ ਦੇ ਲਈ ਆਨਲਾਈਨ ਅਪਲਾਈ ਕਰਨਾ ਪਵੇਗਾ। ਅਰਜ਼ੀ ਪ੍ਰਕਿਰਿਆ ਦੇ ਵਿੱਚ ਵਿੱਦਿਅਕ ਸਰਟੀਫਿਕੇਟ, ਪਾਸਪੋਰਟ ਸਾਈਜ਼ ਫੋਟੋ, ਦਸਤਖਤ, ਆਧਾਰ ਕਾਰਡ ਤੇ ਜਾਤੀ ਆਮਦਨ ਸਰਟੀਫਿਕੇਟ ਦੀ ਲੋੜ ਹੋਵੇਗੀ। ਇਹ ਭਰਤੀ ਸਿੱਖਿਆ ਦੇ ਖੇਤਰ ਦੇ ਵਿੱਚ ਯੋਗਦਾਨ ਪਾਉਣ ਦੇ ਚਾਹਵਾਨਾਂ ਦੇ ਲਈ ਇੱਕ ਵਧੀਆ ਮੌਕਾ ਹੈ, ਜਿਸ ਨੂੰ ਕਿਸੇ ਹਾਲਤ ਦੇ ਵਿੱਚ ਗੁਆਉਣਾ ਨਹੀਂ ਚਾਹੀਦਾ। ਸਰਕਾਰੀ ਅਧਿਆਪਕ ਬਣਨ ਦਾ ਸੁਨਹਿਰਾ ਮੌਕਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਜਿੱਥੇ ਅਸਾਮੀਆਂ ਦੇ ਲਈ ਭਰਤੀ ਖੁੱਲ ਚੁੱਕੀ ਹੈ ਤੇ ਝਾਰਖੰਡ ਦੇ ਵਿੱਚ ਸਰਕਾਰੀ ਅਧਿਆਪਕ ਬਣਨ ਦੇ ਚਾਹਵਾਨਾਂ ਦੇ ਲਈ ਇੱਕ ਵੱਡੀ ਖਬਰ ਹੈ, ਜਿੱਥੇ ਝਾਰਖੰਡ ਸਟਾਫ ਚੋਣ ਕਮਿਸ਼ਨ ਯਾਨੀ ਕਿ J S S C ਨੇ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਲਈ ਤੇਰਾਂ ਸੌ ਤਿਹੱਤਰ ਸੈਕੰਡਰੀ ਅਧਿਆਪਕਾਂ ਦੀ ਅਸਾਮੀਆਂ ਦੀ ਭਰਤੀ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਇਹ ਮੌਕਾ ਉਹਨਾਂ ਉਮੀਦਵਾਰਾਂ ਦੇ ਲਈ ਸੁਨਹਿਰੀ ਹੈ ਜੋ ਸਿੱਖਿਆ ਦੇ ਖੇਤਰ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ। ਤੇ ਇਸ ਭਰਤੀ ਪ੍ਰਕਿਰਿਆ ਦੇ ਤਹਿਤ ਅਰਜ਼ੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਵੇਗੀ, ਜਦਕਿ ਫਾਰਮ ਨੂੰ ਠੀਕ ਕਰਨ ਦੀ ਜਿਹੜੀ ਸਹੂਲਤ ਹੈ ਤੇਈ ਜੂਨ ਤੋਂ ਪੰਦਰਾਂ ਜੁਲਾਈ ਤੱਕ ਹੋਵੇਗੀ। ਅਰਜ਼ੀ ਫੀਸ ਜਮ੍ਹਾਂ ਕਰਨ ਦੀ ਆਖਰੀ ਮਿਤੀ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਨਿਰਧਾਰਤ ਕੀਤੀ ਗਈ ਹੈ। ਤੇ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰਨ ਦੇ ਲਈ ਉਮੀਦਵਾਰ ਦੇ ਕੋਲ ਬੀਐਡ ਜਾਂ ਫਿਰ ਐਮਐਡ ਦੀ ਡਿਗਰੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਬੀਟੈਕ, ਐਮਐਸਸੀ, ਐਮਸੀਏ ਜਾਂ ਫਿਰ ਕਿਸੇ ਵੀ ਮਾਨਤਾ ਪ੍ਰਾਪਤ ਵਿਸ਼ੇ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕਰਨਾ ਲਾਜ਼ਮੀ ਹੈ। ਤਾਂ ਅਪਲਾਈ ਕਰਨ ਦੇ ਲਈ ਵੱਧ ਤੋਂ ਵੱਧ ਉਮਰ ਸੀਮਾ ਪੰਤਾਲੀ ਸਾਲ ਹੈ। ਹਾਲਾਂਕਿ ਰਾਖਵੇਂ ਵਰਗ ਦੇ ਉਮੀਦਵਾਰਾਂ ਨੂੰ ਸਰਕਾਰੀ ਨਿਯਮਾਂ ਮੁਤਾਬਕ ਉਮਰ ਦੇ ਵਿੱਚ ਛੋਟ ਦਿੱਤਾ ਜਾਵੇਗਾ। ਤੇ ਚੁਣੇ ਗਏ ਅਧਿਆਪਕਾਂ ਨੂੰ ਸੱਤਵੇਂ ਤਨਖਾਹ ਕਮਿਸ਼ਨ ਦੇ ਮੁਤਾਬਕ ਹੋਰ ਸਰਕਾਰੀ ਭੱਤਿਆਂ ਦੇ ਨਾਲ ਨਾਲ ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਤੱਕ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਅਰਜ਼ੀ ਫੀਸ ਦੀ ਗੱਲ ਕਰੀਏ ਤਾਂ ਜਨਰਲ ਸ਼੍ਰੇਣੀ ਦੇ ਲਈ ਸੌ ਰੁਪਏ, ਐਸਸੀ ਐਸਟੀ ਸ਼੍ਰੇਣੀ ਦੇ ਲਈ ਪੰਜਾਹ ਰੁਪਏ। ਚੋਣ ਪ੍ਰਕਿਰਿਆ ਪੂਰੇ ਤਰੀਕੇ ਦੇ ਨਾਲ ਲਿਖਤੀ ਪ੍ਰੀਖਿਆ ਤੇ ਆਧਾਰਿਤ ਹੋਵੇਗੀ, ਜੋ ਕਿ ਕੁੱਲ ਪੰਜ ਸੌ ਅੰਕਾਂ ਦੀ ਹੋਵੇਗੀ। ਇਹ ਪ੍ਰੀਖਿਆ ਦੋ ਹਿੱਸਿਆਂ ਦੇ ਵਿੱਚ ਲਈ ਜਾਵੇਗੀ। ਪਹਿਲਾ ਪੇਪਰ ਜਨਰਲ ਗਿਆਨ, ਹਿੰਦੀ, ਅੰਗਰੇਜ਼ੀ ਦੇ ਨਾਲ ਸੰਬੰਧਿਤ ਹੈ, ਜੋ ਕਿ ਦੋ ਸੌ ਅੰਕਾਂ ਦਾ ਹੈ ਤੇ ਦੂਜਾ ਪੇਪਰ ਜੋ ਕਿ ਸੰਬੰਧਿਤ ਵਿਸ਼ੇ ਦਾ ਹੋਵੇਗਾ ਤੇ ਤਿੰਨ ਸੌ ਅੰਕਾਂ ਦਾ ਹੋਵੇਗਾ। ਅਪਲਾਈ ਕਰਨ ਦੇ ਲਈ ਉਮੀਦਵਾਰਾਂ ਨੂੰ J S S C ਦੀ ਅਧਿਕਾਰਕ website J S S C dot jharkhand dot gov dot in ਤੇ ਜਾਣਾ ਪਏਗਾ। ਨਵੀਂ ਰਜਿਸਟ੍ਰੇਸ਼ਨ ਦੇ ਲਈ ਆਨਲਾਈਨ ਅਪਲਾਈ ਕਰਨਾ ਪਵੇਗਾ। ਅਰਜ਼ੀ ਪ੍ਰਕਿਰਿਆ ਦੇ ਵਿੱਚ ਵਿੱਦਿਅਕ ਸਰਟੀਫਿਕੇਟ, ਪਾਸਪੋਰਟ ਸਾਈਜ਼ ਫੋਟੋ, ਦਸਤਖਤ, ਆਧਾਰ ਕਾਰਡ ਤੇ ਜਾਤੀ ਆਮਦਨ ਸਰਟੀਫਿਕੇਟ ਦੀ ਲੋੜ ਹੋਵੇਗੀ। ਭਰਤੀ ਸਿੱਖਿਆ ਦੇ ਖੇਤਰ ਦੇ ਵਿੱਚ ਯੋਗਦਾਨ ਪਾਉਣ ਦੇ ਚਾਹਵਾਨਾਂ ਦੇ ਲਈ ਇੱਕ ਵਧੀਆ ਮੌਕਾ ਹੈ, ਜਿਸ ਨੂੰ ਕਿਸੇ ਹਾਲਤ ਦੇ ਵਿੱਚ ਗੁਆਉਣਾ ਨਹੀਂ ਚਾਹੀਦਾ।